ਜਿਹੜੇ ਬਹੁਤ ਵਧੀਆ ਹਦੀ ਸਾਹਿਬ ਸਾਡੇ ਬਹੁਤ ਵੱਡੇ ਵੀਰ ਨੇ, ਬਹੁਤ ਵਧੀਆ ਸਾਹਿਤਕਾਰ ਨੇ।
ਬਾਬੂ ਸਿੰਘ ਸਾਡੇ ਬੜੇ ਤਗੜੇ ਰਾਈਟਰ ਹੈ ਜੀ। ਇਹ ਜੋ ਹਰ ਮਹੀਨੇ ਸਾਨੂੰ ਜੋ ਪ੍ਰੋਗਰਾਮ ਸਾਡਾ ਜਨਮ ਦਿਨ ਤੇ ਚੱਲਦਾ ਹੈ, ਇਹ ਕੋਈ ਨਾ ਕੋਈ ਆਪਦੀ ਕਵਿਤਾ, ਕੋਈ ਨਾ ਕੋਈ ਆਪਦੇ ਸ਼ਬਦ ਐਸੇ ਸੁਣਾਉਂਦੇ ਜਿਹੜੇ ਸਾਡੇ ਸਮਾਜ ਦੇ ਸੇਧ ਦਾ ਕੰਮ ਕਰਦੇ ਆ। ਇਹ ਸਮਾਜ ਦੀਆਂ ਕੋਈ ਊਣਤਾਈਆਂ ਬਾਰੇ ਵੀ ਸਾਡੇ ਬੜਾ ਚਾਨਣ ਪਾਉਂਦੇ ਸਾਨੂੰ। ਅੱਜ ਜਿਹੜਾ ਨਾਵਲ ਲਿਖਿਆ ਇਹਨੇ ਆਤਮ ਹੱਤਿਆ, ਮੇਰੇ ਹਿਸਾਬ ਨਾਲ ਨਾਂ ਤੋਂ ਹੀ ਪਤਾ ਲੱਗਦਾ ਵੀ ਨਾਵਲ ਦੇ ਵਿੱਚ ਕੋਈ ਖਾਸ ਗੱਲ ਹੋਊਗੀ, ਕਿਉਂਕਿ ਕਈ ਵਾਰੀ ਬੰਦਾ ਨਾਵਲ ਨਾਂ ਤੋਂ ਨਹੀਂ ਪਤਾ ਲੱਗਦਾ, ਪਰ ਨਾਂ ਤੋਂ ਪਤਾ ਲੱਗਦਾ ਆਤਮ ਹੱਤਿਆ ਕੋਈ ਖਾਸ ਚੀਜ਼ ਹੈ ਕੋਈ, ਜਿਵੇਂ ਲੋਕਾਂ ਦੂਜਿਆਂ ਦੇ ਵਿਚਾਰ ਦੱਸੇ ਹੈ। ਮੇਰੇ ਹਿਸਾਬ ਨਾਲ ਇਹ ਨਾਵਲ ਤੇ ਫਿਲਮ ਵੀ ਜ਼ਰੂਰ ਬਣੂਗੀ ਤੇ ਲੋਕ ਆਉਣ ਵਾਲੇ ਸਮੇਂ 'ਚ ਪਸੰਦ ਕਰਨਗੇ। ਤੇ ਮੇਰਾ ਇਹ ਹੈ ਵੀ ਬਾਬੂ ਸਿੰਘ ਇਹ ਲਿਖਦੇ ਰਹਿਣ। ਤੇ ਇਹਨਾਂ ਨੇ ਮੈਨੂੰ ਕਿਹਾ ਵੀ ਉਹ ਕਿ ਆਪਾਂ ਨਾਵਲ ਰਿਲੀਜ਼ ਕਰਨਾ। ਮੈਂ ਇਹਨਾਂ ਨੂੰ ਕਿਹਾ ਵੀ ਆਓ ਆਪਾਂ ਕਲੱਬ ਵਿੱਚ ਕਰਦੇ ਰਿਲੀਜ਼, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਆਓ ਕਰਾਂ। ਇਹਨਾਂ ਨੇ ਮੇਰੇ ਕਹਿਣ ਤੇ ਇਹ ਕਿਹਾ ਤੇ ਮੈਂ ਆਪਣੇ ਸਾਥੀਆਂ ਨਾਲ ਸਲਾਹ ਕੀਤੀ। ਇਹ ਸਾਡੇ ਸਲਾਹਕਾਰ ਵੀ ਹੈਗੇ ਬਾਬੂ ਸਿੰਘ ਜੀ। ਇਹ ਕਹਿੰਦੇ ਚਲੋ ਮੈਂ ਆਇਆ ਨਾ, ਫਿਰ ਤੁਹਾਡੇ ਉੱਥੇ ਆਪਾਂ ਕਰਦੇ ਹਾਂ ਪ੍ਰੋਗਰਾਮ। ਤੇ ਇਹਦੇ ਨਾਲ ਫਿਰ ਅਸੀਂ ਕਿ ਇੱਕੀ ਨੂੰ ਕਰ ਲਈ, ਅਠਾਈ ਨੂੰ ਸਾਡਾ ਪ੍ਰੋਗਰਾਮ ਅਗਾਂਹ ਹੋਰ ਸੀਗਾ। ਮੈਂ ਕਿਹਾ ਵੀ ਇੱਕੀ ਨੂੰ ਕਰ ਲਈਏ। ਇਹ ਮੰਨ ਗਏ ਸਾਡੀ ਗੱਲ, ਕਹਿੰਦੇ ਇੱਕੀ ਨੂੰ ਆਪਾਂ ਕਰ ਦਿੰਦੇ। ਇਹ ਸ਼ਾਰਟ ਟਾਈਮ ਦੇ ਵਿੱਚ ਇੰਨਾ ਕੰਮ ਹੋ ਗਿਆ ਸਾਡਾ ਜੀ। ਅਸੀਂ ਆਪਦਾ ਕਰੀ ਜਾਂਦੇ ਹਾਂ। ਵੱਧ ਤੋਂ ਵੱਧ ਅਸੀਂ ਸਾਡੀ ਇਹ ਕੋਈ ਨਾਵਲ ਲੋਕਾਂ ਤੱਕ ਪਹੁੰਚਾਈਏ ਕਿਸੇ ਤਰੀਕੇ, ਤਾਂ ਕਿ ਲੋਕ ਪੜ੍ਹਨ, ਲਾਇਬ੍ਰੇਰੀ 'ਚ ਰੱਖਾਂਗੇ ਆਪਦੇ, ਹੋਰ ਕਿਤੇ ਵੀ ਦੇਵਾਂਗੇ ਸੱਜਣਾ ਮਿੱਤਰਾਂ ਨੂੰ, ਆਪ ਵੀ ਪੜ੍ਹਾਂਗੇ ਅਸੀਂ।
ਅਹ ਜਿਹੜੀ ਸਰ ਨਵੀਂ ਜਨਰੇਸ਼ਨ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੀ ਇਹ ਕਹਿੰਦੇ ਵੀ ਜਿਹੜੇ ਅਸੀਂ ਫਜ਼ੂਲ ਖਰਚੀਆਂ ਕਰਦੇ ਹਾਂ ਉਹਨਾਂ ਦੀ ਇਹ ਬੰਦ ਹੋਣੀ ਚਾਹੀਦੀ ਹੈ। ਫਜ਼ੂਲ ਖਰਚੇ ਨਾਲ ਆਤਮ ਹੱਤਿਆ ਕਰਦਾ। ਜਦੋਂ ਬੰਦਾ ਨਜਾਇਜ਼ ਖਰਚੇ ਕਰਦਾ, ਬਾਹਰ ਨੂੰ ਭੱਜਦਾ, ਕਾਹਦੇ ਵਾਸਤੇ ਭੱਜਦਾ? ਜਿਹੜਾ ਆਪਾਂ ਇੱਥੇ ਕੰਮ ਕਰਨ ਲੱਗੇ ਡਰਦੇ ਹਾਂ, ਬਾਹਰਲੇ ਮੁਲਕ ਕਿਉਂ ਕੰਮ ਕਰਦੇ ਜਾ ਕੇ? ਇੱਥੇ ਆਪਾਂ ਟੈਲੀ ਟਰੈਕਟਰ ਕਿਉਂ ਨਹੀਂ ਚਲਾ ਸਕਦੇ? ਇੱਥੇ ਆਪਾਂ ਆਪਾਂ ਕਿਉਂ ਨਹੀਂ ਕਰ ਸਕਦੇ ਉਸ ਨੂੰ? ਬਾਹਰ ਕਿਉਂ ਕਰਾਂਗੇ ਆਪਾਂ ਜਾ ਕੇ? ਕਿਸਾਨ ਜਿਹੜਾ ਹੈਗਾ, ਇਹ ਹੁਣ ਤੁਹਾਡੇ ਕੰਮ ਤੋਂ ਇਹਦੇ ਮੁੰਡਾ ਭੱਜਣ ਲੱਗਾ। ਕਿਸਾਨ ਕਿਸਾਨ ਛੋਟਾ ਕਿਸਾਨ ਵੀ ਉਹ ਵੀ ਕਹਿੰਦਾ ਵੀ ਮੇਰਾ ਮੁੰਡਾ ਬਾਹਰ ਜਾਵੇ, ਉਹ ਕਰਜ਼ਾ ਚੱਕ ਲੈਂਦਾ, ਕਰਜ਼ਾ ਚੱਕ ਕੇ ਬਾਹਰ ਭੇਜ ਦਿੰਦਾ। ਉੱਥੇ ਕਾਮਯਾਬ ਨਹੀਂ ਹੁੰਦਾ ਕਈ ਵਾਰੀ, ਉਹ ਵਾਪਸ ਆ ਜਾਂਦਾ, ਜਾਂ ਉੱਥੋਂ ਦੀ ਸਰਕਾਰਾਂ ਕਾਨੂੰਨ ਬਦਲ ਕੇ ਵਾਪਸ ਭੇਜ ਦਿੰਦੀਆਂ। ਉਹ ਵਿਚਾਰਾ ਫਿਰ ਨਾ ਦਿਹਾੜੀ ਕਰਨ ਜੋਗਾ ਰਹਿੰਦਾ, ਨਾ ਕੁਛ ਕਰਨ ਜੋਗਾ ਰਹਿੰਦਾ। ਇਸੇ ਵਾਸਤੇ ਆਤਮ ਹੱਤਿਆ ਕਰਨ ਮਜਬੂਰ ਹੋ ਜਾਂਦਾ ਹੈ। ਕਿਸੇ ਇਹਨਾਂ ਸੋਚ ਸਮਝ ਕੇ ਕਰਨਾ ਚਾਹੀਦਾ। ਨਾਵਲ ਪੜ੍ਹੋ, ਵੇਖੋ ਤੁਸੀਂ ਉਹਦੇ 'ਚ ਕੀ ਲਿਖਿਆ ਹੈ, ਵੇਖੋ ਉਹਨੂੰ ਨਿਚੋੜ ਕੱਢਿਆ ਉਹਨਾਂ ਨੇ ਵੀ ਤੁਸੀਂ ਵੇਖੋ ਆਤਮ ਹੱਤਿਆ ਨਹੀਂ ਕਰਨੀ ਚਾਹੀਦੀ, ਕਿਉਂਕਿ ਜੇ ਆਪਾਂ ਖਰਚੇ ਆਪਦੇ ਸਹੀ ਲਿਮਟ 'ਚ ਰੱਖਾਂਗੇ, ਆਤਮ ਹੱਤਿਆ ਕਰ ਹੀ ਨਹੀਂ ਸਕਦੇ ਆਪਾਂ। ਜਦ
ਮੈਂ ਦਰਸ਼ਨ ਲਾਲ ਚੁੱਘ, ਜੋ ਇਸ ਤੋਂ ਪਹਿਲਾਂ ਇੱਥੇ ਰੈੱਡ ਕਰਾਸ ਸੀਨੀਅਰ ਸਿਟੀਜ਼ਨ 'ਚ ਪ੍ਰਧਾਨ ਵੀ ਸੀ, ਹੁਣ ਸਰਪ੍ਰਸਤ ਹੈ, ਤੇ ਬਾਬੂ ਸਿੰਘ ਬਰਾੜ ਜੀ ਵੱਲੋਂ ਜੋ ਲਿਖਿਆ ਨਾਵਲ ਆਤਮ ਹੱਤਿਆ, ਬਹੁਤ ਹੀ ਵਧੀਆ ਨਾਵਲ ਹੈ। ਬਾਬੂ ਸਿੰਘ ਬਰਾੜ ਜੀ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਪਿਛਲੇ ਬਹੁਤ ਸਾਲਾਂ ਤੋਂ ਇਕੱਠੇ ਸਹਿਕਾਰਤਾ ਵਿਭਾਗ ਦੇ ਵਿੱਚ ਨੌਕਰੀ ਇਕੱਠੇ ਕਰ ਰਹੇ ਹਾਂ, ਤੇ ਇਸ ਤੋਂ ਪਹਿਲਾਂ ਵੀ ਇਹਨਾਂ ਦਾ ਇੱਕ ਨਾਵਲ ਅਸੀਂ ਇਹਨਾਂ ਦੀ ਸਰਵਿਸ ਦੇ ਦੌਰਾਨ ਰਿਲੀਜ਼ ਕੀਤਾ ਸੀ। ਉਦੋਂ ਵੀ ਬਹੁਤ ਵਧੀਆ ਉਹ ਨਾਵਲ ਲੱਗਿਆ, ਬਹੁਤ ਵਧੀਆ ਨਾਵਲ। ਇਹ ਵੀ ਆਤਮ ਹੱਤਿਆ ਨਾਵਲ ਜੋ ਇਹਨਾਂ ਨੇ ਲਿਖਿਆ, ਇਹ ਬਹੁਤ ਵਧੀਆ ਨਾਵਲ ਹੈ, ਲੋਕਾਂ ਨੂੰ ਸੇਧ ਦੇਊਗਾ, ਫਜ਼ੂਲ ਖਰਚੀ ਤੋਂ ਬਚਾਊਗਾ। ਤੇ ਇਸ ਤਰ੍ਹਾਂ ਦੇ ਹੀ ਇਹਨਾਂ ਦੇ ਜੋ ਹੋਰ ਵੀ ਕਿਤਾਬਾਂ ਲਿਖੀਆਂ, ਅਕਸਰ ਹੀ ਇਹ ਇਸ ਤਰ੍ਹਾਂ ਦਾ ਲਿਖਦੇ ਰਹਿੰਦੇ ਆ। ਇਸ ਲਈ ਮੈਂ ਬਾਬੂ ਸਿੰਘ ਬਰਾੜ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਇਸ ਤਰ੍ਹਾਂ ਦੀ ਸੇਧ ਦੇਣ ਲਈ ਸਮਾਜ ਲਈ। ਬਹੁਤ ਬਹੁਤ ਵਧਾਈਆਂ ਜੀ ਬਰਾੜ ਸਾਹਿਬ।
ਮੇਰਾ ਨਾਮ ਡਾਕਟਰ ਅਜੀਤ ਸਿੰਘ ਗਿੱਲ ਹੈ।
ਇਕਾਨਵੇਂ ਸਾਲ ਦੀ ਮੇਰੀ ਉਮਰ ਹੈ ਜੀ। ਮੈਂ ਉੱਨੀ ਸੌ ਪਚਾਨਵੇਂ 'ਚ ਜਦੋਂ ਕਲੱਬ ਬਣੀ ਹੈ, ਬਾਨਵੇਂ 'ਚ ਇਹ ਮੈਂਬਰ ਬਣਿਆ, ਮੈਨੂੰ ਤਕਰੀਬਨ ਤੀਹ ਸਾਲ ਤੋਂ ਉੱਤੇ ਹੋਏ, ਇਕੱਤੀ ਸਾਲ ਹੋ ਗਏ ਤੇ ਮੈਂਬਰ ਬਣੇ ਨੂੰ। ਅਤੇ ਮੈਂ ਨਾ ਬਾਬੂ ਸਿੰਘ ਮਾਨ ਜੀ ਦਾ ਕੋਈ ਦਸ ਕੁ ਸਾਲ ਤੋਂ ਵਾਹ ਪਿਆ, ਇਹ ਸਾਡੇ ਮੈਂਬਰ ਬਣੇ। ਇਹਨਾਂ ਦਾ ਸੁਭਾਅ ਬੜਾ ਚੰਗਾ ਹੈ। ਇਹਨਾਂ ਦਾ ਮੈਂ ਹੈਰਾਨ ਹੈ ਵੀ ਇਹ ਨਾਵਲ ਲਿਖਦੇ ਹੈ, ਕਿਤਾਬਾਂ ਲਿਖਦੇ ਹੈ ਜਾਂ ਕੋਈ ਕੁਛ ਲਿਖਦੇ ਹੈ। ਇਹ ਤੋਂ ਇਲਾਵਾ ਮੈਂ ਤਾਂ ਇਹਨਾਂ ਨੂੰ ਕਹਿੰਦਾ ਕਿਸਾਨੀ ਕਿਹੜੀ ਬੜੇ ਐਡਵਾਂਸ ਨੇ। ਕਿਸਾਨੀ 'ਚ ਇਹਨਾਂ ਨੇ ਬਾਗ ਲਾਏ ਨੇ ਜੀ ਆਪਣੇ ਕਿੰਨੂਆਂ ਦੇ, ਉਹਦੀ ਸੰਭਾਲ ਕਰਦੇ ਹੈ। ਹਾਲਾਂਕਿ ਐਗਰੀਕਲਚਰਿਸਟ ਨਹੀਂ ਹਨ, ਪਰ ਜਮਾਂਦਰੂ ਇਹ ਜੱਟ ਸਿੱਖ ਹਨ। ਇਹਨਾਂ ਦੇ ਬਜ਼ੁਰਗ ਵੀ ਉਹ ਕੰਮ ਕਰਦੇ ਰਹੇ, ਲੇਕਿਨ ਇਹਨਾਂ ਨੇ ਗਾਂਹ ਵਧਾਇਆ ਕੰਮ। ਬੜਾ ਸੋਹਣਾ ਇਹਨਾਂ ਦੀ ਜਗ੍ਹਾ ਹੈ, ਨਹਿਰ ਦਾ ਪਾਣੀ ਪੈਂਦਾ, ਸਭ ਕੁਛ ਹੈ। ਐਗਰੀਕਲਚਰ ਮਤਲਬ ਬਹੁਤ ਜ਼ਿਆਦਾ ਖੁਸ਼ ਹਾਂ ਕਿਉਂਕਿ ਮੈਂ ਆਪ ਐਗਰੀਕਲਚਰਿਸਟ ਹਾਂ। ਦੂਜੀ ਗੱਲ ਹੈ, ਠੀਕ ਹੈ, ਨਾਵਲ ਲਿਖਿਆ ਇਹਨਾਂ ਨੇ, ਹਾਂਜੀ, ਆਤਮ ਹੱਤਿਆ। ਆਤਮ ਹੱਤਿਆ ਤਾਂ ਇੱਕ ਬਹੁਤ ਹੀ ਘਟੀਆ ਗੱਲ ਹੈ, ਤੁਹਾਨੂੰ ਪਤਾ ਬੁਜ਼ਦਿਲੀ ਹੈ। ਹਾਂਜੀ, ਇਹ ਮਰਨਾ ਨਹੀਂ ਚਾਹੀਦਾ ਬੰਦੇ ਨੂੰ। ਬੰਦੇ ਦੇ ਚੰਗੇ ਦਿਨ ਆਉਂਦੇ ਆ, ਮਾੜੇ ਦਿਨ ਆਉਂਦੇ ਆ। ਅੱਜ ਦਿਨ ਹੈਗੀ ਹੈ, ਕੱਲ੍ਹ ਰਾਤ ਹੈ, ਰਾਤ ਹੈ, ਫਿਰ ਦਿਨ ਆਊਗਾ। ਇਹ ਜੇ ਤਬਦੀਲੀਆਂ ਜ਼ਿੰਦਗੀ ਆਉਂਦੀਆਂ ਰਹਿੰਦੀਆਂ, ਇਹ ਤੋਂ ਬਚਣ ਲਈ ਬੰਦੇ ਨੂੰ ਬਚਣਾ ਚਾਹੀਦਾ ਇਸ ਤੋਂ। ਦੇਖੋ ਵੀ ਬੰਦਾ ਆਪਣੀ ਜਿੰਨੀ ਚਾਦਰ ਓਨੇ ਪੈਰ ਫੈਲਾਉਂਦਾ। ਇਹਨਾਂ ਨੇ ਆਪਣਾ ਘਰ ਬਣਾਇਆ, ਆਪਣਾ ਘਰ ਆ ਜੀ ਦੋਵਾਂ ਜਣਿਆਂ ਨੇ ਲੜ ਕੇ ਜਿਵੇਂ ਘਰ ਸੋਹਣਾ ਚੱਲਦਾ ਰਿਹਾ। ਗਾਂਹ ਕੌਣ ਆਇਆ? ਇਹਨਾਂ ਦੇ ਪੁੱਤ ਆ ਗਏ, ਇਹਦੇ ਧੀਆਂ ਆ ਗਈਆਂ। ਉਹ ਕਹਿੰਦੀ ਹੈ ਨਹੀਂ ਬਾਪੂ, ਉਹਦੇ ਘਰ ਤਾਂ ਆਹ ਕੁਛ ਹੈ, ਉਹਦੇ ਘਰ ਤਾਂ ਆਹ ਕੁਛ ਹੈ। ਇਹਨਾਂ ਨੇ ਇਹਦਾ ਘਰ ਦਾ ਸਿਸਟਮ ਖਰਾਬ ਕਰਤਾ। ਚਲੋ ਨਹੀਂ, ਮੈਂ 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 ਦੱਸਦਾ, ਇਹਨੇ ਸਿਸਟਮ ਖਰਾਬ ਕਰਤਾ।
ਪੰਜਾਬ ਦੇ ਜਿਹੜੇ ਨੌਜਵਾਨ ਹੈ ਜੀ ਬਾਹਰਲੀ।
ਗਾਂਹ ਹੋਰ ਪੀੜ੍ਹੀ ਆ ਗਈ, ਪੋਤਾ ਤੇ ਪੋਤਰੀ, ਲੈ ਉਹ ਨਵੀਆਂ ਪੜ੍ਹਾਈਆਂ ਕੀਤੀ ਉਹਨਾਂ ਨੇ, ਨਵੇਂ ਬਾਣੇ ਪਹਿਨਦੇ ਜੇ ਉਹ ਹੈ। ਅੱਛਾ, ਉਹਨਾਂ ਨੇ ਇਸ ਤਰ੍ਹਾਂ ਕਰਤਾ ਹੈ ਜੀ, ਤੇ ਇਸ ਕਰਕੇ ਸਾਰੀ ਇਹ ਕਹਾਣੀ ਵਿਗੜ ਗਈ, ਇਹਨਾਂ ਦੇ ਹੱਥੋਂ ਬਾਹਰ ਚਲੀ ਗਈ। ਤੇ ਕਰਜ਼ ਲੈ ਲਿਆ ਹੈ, ਕੋਠੀ ਬਾਹਰ ਬਣਾ ਲਈ, ਪੈਸਾ ਵਾਧੂ ਲਾ ਲਿਆ ਹੈ, ਫਿਰ ਕਾਰ ਲੈ ਲਈ, ਆਹ ਲੈ ਲਿਆ। ਜਵਾਕ ਚਾਰ ਵਜੇ ਕਾਰ ਲੈ ਕੇ ਸ਼ਹਿਰ ਆ ਜਾਂਦੇ ਆ, ਤੇ ਜਿਹੜੇ ਦੂਜੇ ਕੰਮ ਕਰੇ ਭਈਏ, ਉਹ ਪਾਣੀ ਲਾਉਂਦੇ, ਖੂਹੀ ਦਾ ਕੰਮ ਕਰਦੇ, ਸਾਰਾ ਕੰਟਰੋਲ ਉਹਨਾਂ ਕੋਲ, ਇਹਨਾਂ ਕੋਲ ਕੰਟਰੋਲ ਨਿਕਲ ਗਿਆ। ਫਿਰ ਇਹ ਗੱਲ ਹੈ, ਮੈਂ ਮੁੰਡੇ ਕੁੜੀ ਬਾਹਰ ਜਾਣਾ, ਤੀਹ ਤੀਹ ਲੱਖ ਰੁਪਏ ਲਾ ਕੇ ਕਰਜ਼ ਲੈ ਕੇ ਬਾਹਰ ਜਾਣ ਨੂੰ ਭੇਜਦੇ ਆ। ਉਹ ਜਾ ਕੇ ਬਾਹਰ ਪਤਾ ਨਹੀਂ ਸੈੱਟ ਹੁੰਦੇ ਆ ਕਿ ਅਪਸੈਟ ਹੁੰਦੇ ਆ ਜਾਂ ਕੀ ਕੁਛ ਹੈ, ਇਹ ਵਾਹਿਗੁਰੂ ਜਾਣਦਾ। ਲੇਕਿਨ ਇਹ ਕਰ ਤੇ ਬੁੜਾ ਆ ਜਾਂਦਾ ਤੇ ਬੁੜਾ ਖੀਚਣਾ ਮਰਨ ਕਰਾਰੇ ਹੋ ਜਾਂਦਾ, ਪੈਸੇ ਦਿੱਤਾ ਨਹੀਂ ਜਾਂਦਾ, ਘਰ ਸੱਚਾ ਖੁਦਕੁਸ਼ੀ ਕਰ ਲੈਂਦਾ। ਇਹਨਾਂ ਨੇ ਇਹੋ ਜਿਹੇ ਨਾਵਲ ਲਿਖੇ ਆ। ਚਲੋ ਠੀਕ ਹੈ, ਇਹਨਾਂ ਹਿਸਾਬ ਨਾਲ ਲਿਖਣ ਹੈ, ਲੇਕਿਨ ਕੋਈ ਹੋਰ ਜ਼ਿੰਦਗੀ ਨੂੰ ਉਤਾਂਹ ਲਿਜਾਣ ਵਾਲਾ ਨਾਵਲ ਲਿਖਣਾ ਬਹੁਤ ਖੁਸ਼ੀ ਦੀ ਗੱਲ ਹੈ ਵੀ ਜ਼ਿੰਦਗੀ ਨੂੰ ਤਾਂ ਅਪਲਿਫਟ ਕਿਵੇਂ ਕਰਨਾ, ਜ਼ਿੰਦਗੀ ਕਿਵੇਂ ਜਿਉਣੀ ਹੈ। ਹਾਂਜੀ, ਤੇ ਚਲੋ ਇਸ ਨਾਵਲ ਦਾ ਠੀਕ ਹੈ, ਮੈਂ ਇਹਨਾਂ ਦਾ ਨਹੀਂ ਪੜ੍ਹਿਆ, ਪਰ ਜਿੰਨਾ ਕੁ ਮੈਨੂੰ ਪਤਾ ਹੈਗਾ ਵੀ ਨਾਵਲ ਲਿਖਿਆ ਹੈ, ਲੋਕਾਂ ਦੀਆਂ ਉਹ ਜਿਹੜੀ ਘਿਨਾਉਣੀ ਗੱਲਾਂ ਹੈਗੀਆਂ ਉਹ ਲਿਖੀਆਂ ਤੇ ਉਹ ਬਸ ਠੀਕ ਹੈ।
ਕਰਕੇ ਲੋਕੀ ਜੇ ਕੋਈ ਮੋੜ ਖਾ ਜਾਣ ਤੇ ਚੰਗਾ ਤੇ।
ਰੈੱਡ ਕਰਾਸ ਸੀਨੀਅਰ ਸਿਟੀਜ਼ਨ ਤੋਂ ਪ੍ਰੈਸ ਸਕੱਤਰ ਹਾਂ ਤੇ ਅੱਜ ਇੱਥੇ ਬਾਬੂ ਸਿੰਘ ਬਰਾੜ ਜੀ ਦਾ ਜਿਹੜਾ ਲਿਖਿਆ ਨਾਵਲ ਹੈ, ਰਿਲੀਜ਼ ਕਰਨ ਜਾ ਰਹੇ ਹਾਂ ਅਸੀਂ, ਆਤਮ ਹੱਤਿਆ, ਜਿਹਦੇ 'ਚ ਕਿਸਾਨੀ ਬਾਰੇ ਦੱਸਿਆ ਹੈ, ਕਿਸ ਤਰ੍ਹਾਂ ਕਿਸਾਨ ਕਰਜ਼ੇ ਲਿਮਟਾਂ ਚੱਕ ਚੱਕ ਕੇ ਲੈਂਦਾ ਹੈਗਾ ਤੇ ਅਖੀਰ ਤੇ ਉਹ ਇਹ ਹਾਲਤ ਹੋ ਜਾਂਦੀ ਹੈ ਉਹਦੀ ਕਿ ਆਤਮ ਹੱਤਿਆ ਕਰਨ ਦੇ ਮਜਬੂਰ ਹੋ ਜਾਂਦਾ ਹੁੰਦਾ ਹੈ। ਤੇ ਸਗੋਂ ਇਹ ਸਮਾਜ ਜਿਹੜਾ ਹੈ, ਇਹਨੂੰ ਅਜਿਹੀ ਕੁਰੀਤੀਆਂ ਜਿਹੜੀਆਂ ਹੋ ਰਹੀਆਂ ਸਾਡੇ ਸਮਾਜ 'ਚ, ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਤੇ ਚੰਗੀ ਜ਼ਿੰਦਗੀ ਜੀਣ ਲਈ ਅੱਗੇ ਆਉਣਾ ਚਾਹੀਦਾ ਹੈ।
ਨਾਵਲ ਆਤਮ ਹੱਤਿਆ ਮੱਧ ਵਰਗ ਦੇ ਲੋਕਾਂ ਵਾਸਤੇ ਇਹ ਲਿਖੀ ਗਈ ਰਚਨਾ ਹੈ, ਜਿਸ ਵਿੱਚ ਇਹ ਵਰਣਨ ਕੀਤਾ ਗਿਆ ਹੈ ਕਿ ਜੇ ਅਸੀਂ ਆਪਦੀ ਸਮਝ ਵਿਚਾਰ ਕਰਕੇ ਕੋਈ ਫੈਸਲਾ ਲਈਏ ਤਾਂ ਉਹਦੇ ਰਿਜ਼ਲਟ ਸਹੀ ਨਿਕਲਣਗੇ। ਲੇਕਿਨ ਅਸੀਂ ਅੱਜ ਸਮਾਜ ਦੇ ਵਿੱਚ ਦੂਸਰਿਆਂ ਦੀ ਰੀਸ ਕਰਕੇ ਆਪਣੇ ਆਪ ਨੂੰ ਇੰਨਾ ਥੱਲੇ ਲੈ ਜਾਂਦੇ ਹਾਂ ਕਿ ਫਿਰ ਸਾਥੋਂ ਉੱਠਣਾ ਬੜਾ ਮੁਸ਼- ਮੁਸ਼ਕਲ ਹੋ ਜਾਂਦਾ ਹੈ। ਇਹੋ ਹੀ ਵਜ੍ਹਾ ਇਸ ਨਾਵਲ ਦੇ ਵਿੱਚ ਹੈਗੀ ਹੈ ਕਿ ਕਿਸ ਤਰੀਕੇ ਨਾਲ ਇੱਕ ਸਧਾਰਨ ਜ਼ਿਮੀਂਦਾਰ ਉਹ ਘਟਦਾ ਘਟਦਾ ਖਰਚੇ ਵਧਾ ਕੇ ਵਧਾਉਂਦਾ ਗਿਆ ਅਤੇ ਉਹਦੀ ਆਮਦਨ ਘਟਦੀ ਗਈ, ਜਿਸ ਕਾਰਨ ਉਹਨੂੰ ਆਤਮ ਹੱਤਿਆ ਕਰਨ ਹੋਣ ਲਈ ਮਜਬੂਰ ਹੋਣਾ ਪਿਆ।
ਤੇ ਸਰ, ਕਿਤਾਬ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਕਿੰਨਵੀਂ ਕਿਤਾਬ ਆ ਜਿਹੜੀ ਇਹ ਤੁਸੀਂ ਲੋਕ
ਇਹ ਛੇਵੀਂ ਕਿਤਾਬ ਹੈ ਮੇਰੀ। ਚਾਰ ਨਾਵਲ ਲਿਖੇ ਆ ਮੈਂ, ਦੋ ਗੀਤਾਂ ਦੀਆਂ ਕਿਤਾਬਾਂ ਲਿਖੀਆਂ ਹੋਈਆਂ ਹਨ। ਹਾਂ, ਇਹ ਛੇਵੀਂ ਆਤਮ ਹੱਤਿਆ ਕਿਤਾਬ ਮੈਂ ਅਮਰੀਕਾ ਬੈਠ ਕੇ ਲਿਖੀ ਸੀ ਅਤੇ ਹੁਣ ਇਹ ਮੇਰੇ ਸਾਥੀਆਂ ਨਾਲ, ਸੀਨੀਅਰ ਸਿਟੀਜ਼ਨ ਕਲੱਬ ਦੇ ਪ੍ਰਧਾਨ ਅਤੇ ਸਾਥੀਆਂ ਨੇ ਰਲ ਕੇ ਰਿਲੀਜ਼ ਕੀਤੀ।
ਕਿਸ ਤਰ੍ਹਾਂ ਦਾ ਜਿਹੜਾ ਹੈਗਾ ਰਿਸਪੌਂਸ ਪਿਛਲੀਆਂ ਕਿਤਾਬਾਂ ਨੂੰ ਮਿਲਿਆ ਜੀ?
ਦੇਖੋ, ਜੇ ਕਿਤਾਬ ਨੂੰ ਪੜ੍ਹ ਕੇ ਵਿਚਾਰਨਗੇ, ਜਿਵੇਂ ਸਵਰਨ ਟਹਿਣੇ ਨੇ ਲਿਖਿਆ ਇਸ ਬਾਰੇ, ਗੁਰਪ੍ਰੀਤ ਘੁੱਗੀ ਨੇ ਲਿਖਿਆ ਵੀ ਇਹ ਜੇ ਕਿਤਾਬ ਨੂੰ ਪੜ੍ਹ ਕੇ ਵਿਚਾਰਿਆ ਜਾਵੇ ਤਾਂ ਆਪਦੇ ਜਿਹੜਾ ਆਪਦਾ ਜੀਵਨ ਹੈ, ਆਪਦਾ ਜੀਵਨ, ਆਪਦੇ ਸਮਾਜ ਦਾ ਜੀਵਨ, ਆਪਦੇ ਘਰ ਦਾ ਜੀਵਨ, ਉਹਨੂੰ ਸਫਲ।